ਇਸ
ਦੁਨੀਆ ਅੰਦਰ ਆ ਕੇ ਤੇ ਉਪਕਾਰ ਕਮਾਇਆ ਸੰਤਾਂ ਨੇ। ਇਸ ਦੁਨੀਆ ਅੰਦਰ ਆ ਕੇ ਤੇ, ਇਸ ਦੁਨੀਆ ਅੰਦਰ ਆ ਕੇ ਤੇ ਉਪਕਾਰ ਕਮਾਇਆ ਸੰਤਾਂ ਨੇ। ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ, ਵਿਸ਼ਿਆਂ ਵਿੱਚ ਸੜਦੀ ਦੁਨੀਆ ਨੂੰ ਖੁਦ ਆਪ ਬਚਾਇਆ ਸੰਤਾਂ ਨੇ। ਇਸ ਦੁਨੀਆ ਅੰਦਰ ਆ ਕੇ ਤੇ, ਇਸ ਦੁਨੀਆ ਅੰਦਰ ਆ ਕੇ ਤੇ ਉਪਕਾਰ ਕਮਾਇਆ ਸੰਤਾਂ ਨੇ।
ਜੇ ਪਾਪੀ
ਔਗਣਹਾਰ ਬੜੇ, ਸੰਤਾਂ ਦੇ ਉਪਕਾਰ ਬੜੇ।
ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ। ਅੱਜ ਬੜਾ ਆਨੰਦ ਆਇਆ ਦਰਸ਼ਨ ਆਪਣੇ ਗੁਰਾਂ ਦੇ ਕਰਕੇ।
ਮਹਾਰਾਜ ਬਹੁਤ ਦੂਰੋਂ ਚੱਲ ਕੇ ਮਹਾਂਪੁਰਸ਼ ਆਏ ਨੇ, ਬੜਾ ਪਰਉਪਕਾਰ ਕੀਤਾ ਹੈ। ਇੱਥੇ ਹੋਰ ਜ਼ੁਲਮ ਵੀ ਹੋਣੇ ਸੀ ਜੇ ਝੂਠੇ ਬੰਦੇ ਹਟਦੇ ਨਾ। ਆਓ, ਉਹਨਾਂ ਮਹਾਂਪੁਰਸ਼ਾਂ ਨੇ 151 ਸਾਲ ਦਾ ਜੀਵਨ ਸਾਡੇ ਸਮਾਜ ਨੂੰ ਉੱਪਰ ਚੁੱਕਣ ਵਾਸਤੇ ਲਗਾਇਆ।